ਮੂਸੇਵਾਲਾ ਦੇ ਮਾਪੇ ਦੋ ਸਾਲ ਬੇਹੱਦ ਦੁੱਖ ਭਰੇ ਸਮੇਂ 'ਚ ਹੋ ਕੇ ਗੁਜ਼ਰੇ ਸੀ, ਕਿਉਂਕਿ ਸਿੱਧੂ ਦੇ ਕਤਲ ਬਾਅਦ ਉਹਨਾਂ ਦਾ ਕੋਈ ਵੀ ਨਹੀਂ ਰਹਿ ਜਾਂਦਾ। ਤੇ ਹੁਣ ਉਸ ਅਕਾਲ ਪੁਰਖ ਵਾਹਿਗੁਰੂ ਦੀ ਵੱਡੀ ਕਿਰਪਾ ਦੇ ਨਾਲ ਮੂਸੇਵਾਲਾ ਦੀ ਹਵੇਲੀ ਮੁੜ ਤੋਂ ਖੁਸ਼ੀਆਂ ਪਰਤੀਆਂ ਨੇ, ਕਿਉਂਕਿ ਸਿੱਧੂ ਦੇ ਜਾਣ ਬਾਅਦ ਹਰ ਇੱਕ ਸਿੱਧੂ ਦੇ ਚਾਹੁਣ ਵਾਲੇ ਦੀ ਇਹੀ ਦਿਲੀ ਇੱਛਾ ਸੀ ਕਿ ਮਾਂ ਚਰਨ ਕੌਰ ਦੀ ਕੁੱਖੋਂ ਇੱਕ ਹੋਰ ਸਿੱਧੂ ਜਨਮ ਲਵੇ। ਤੇ ਫਿਰ ਲੱਖਾਂ ਕਰੋੜਾਂ ਚਾਹੁਣ ਵਾਲਿਆਂ ਦੀਆਂ ਅਰਦਾਸਾਂ ਦੇ ਸਦਕੇ ਮੁੜ ਤੋਂ ਮਾਂ ਚਰਨ ਕੌਰ ਦੀ ਕੁੱਖੋਂ ਨਿੱਕਾ ਸਿੱਧੂ ਜਨਮ ਲੈਂਦਾ ਹੈ। ਤੇ ਹੁਣ ਨਿੱਕੇ ਸਿੱਧੂ ਦੇ ਜਨਮ ਨੂੰ ਛੇ ਮਹੀਨਿਆਂ ਦੇ ਕਰੀਬ ਦਾ ਸਮਾਂ ਹੈ ਜੋ ਉਹ ਪੂਰੀ ਤਰ੍ਹਾਂ ਕੰਪਲੀਟ ਹੋ ਚੁੱਕਿਆ। ਤੇ ਪਿਛਲੇ ਦਿਨੀ ਸਰਦਾਰ ਬਲਕੌਰ ਸਿੰਘ ਅਤੇ ਮਾਂ ਚਰਨ ਕੌਰ ਨੇ ਨਿੱਕੇ ਸਿੱਧੂ ਦੀ ਵੀਡੀਓ ਵੀ ਆਪਣੇ ਅਫੀਸ਼ੀਅਲ ਇੰਸਟਾਗ੍ਰਾਮ ਅਕਾਊਂਟ ਤੇ ਸਾਂਝੀ ਕਰੀ ਸੀ। ਤੇ ਹੁਣ ਨਿੱਕੇ ਸਿੱਧੂ ਨਾਲ ਬੇਬੇ ਬਾਪੂ ਬਹੁਤ ਹੀ ਜ਼ਿਆਦਾ ਖੁਸ਼ ਨੇ। ਸੋ ਅਰਦਾਸ ਕਰਦੇ ਹਾਂ ਕਦੇ ਵੀ ਇਸ ਪਰਿਵਾਰ ਨੂੰ ਕਿਸੇ ਦੀ ਬੁਰੀ ਨਜ਼ਰ ਨਾ ਲੱਗੇ। ਸੋ ਹੁਣ ਇਸ ਭੈਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਨਿੱਕੇ ਸਿੱਧੂ ਦੇ ਨਾਲ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਸੋ ਤੁਸੀਂ ਨਵੀਂ ਵੀਡੀਓ ਦੇਖ ਸਕਦੇ ਹੋ ਨਿੱਕੇ ਸ਼ੁਭ ਦੀ। ਸੋ ਜੇਕਰ ਤੁਸੀਂ ਵੀ ਖੁਸ਼ ਹੋ ਵੀ ਮੂਸੇਵਾਲਾ ਦੀ ਹਵੇਲੀ ਖੁਸ਼ੀਆਂ ਵਰਤੀਆਂ ਨੇ, ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।